ਨਾਨਕ ਭਗਤਾ ਸਦਾ ਵਿਗਾਸ।
ਸੁਣੈ ਦੁਖ ਪਾਪ ਕਾ ਨਾਸ।
ਸੁਣੈ ਸਰਾ ਗੁਨਾਹ ਕੇ ਗਾਹ।
ਸੁਣੈ ਸੇ ਕਬੀਰ ਪਾਤਸ਼ਾਹ।
ਸੁਣੈ ਅੰਧੇ ਪਾਵਹਿ ਰਾਹ।
ਸੁਣੈ ਆਪ ਹੋਵੈ ਸਲਾਹ।
ਨਾਨਕ ਭਗਤਾ ਸਦਾ ਵਿਗਾਸ।
ਸੁਣੈ ਦੁਖ ਪਾਪ ਕਾ ਨਾਸ।
ਸੁਣੈ ਕੀ ਗਤ ਕਹੀ ਨ ਜਾਏ।
ਜੇ ਕੋ ਕਹੈ ਪਿਛੈ ਪਛਤਾਏ।
ਆਖਰ ਕਲਮ ਨ ਲਿਖਣ ਹਾਰ।
ਮੰਨੇ ਗਾਵੈ ਕਰਨ ਵਿਚਾਰ।
ਐਸਾ ਨਾਮ ਨਿਰੰਜਣ ਹੋਏ।
ਜੇ ਕੋ ਮਨ ਜਾਣੈ ਮਨ ਕੋਏ।
ਮੰਨੈ ਸੁਰਤ ਹੋਵੈ ਮਨ ਬੁੱਧ।
ਮੰਨੈ ਸਗਲ ਭਵਨ ਕੀ ਸੁਧ।
ਮੰਨੈ ਮੋਹਿ ਚੋਟਾ ਨਾ ਖਾਏ।
ਮੰਨੈ ਜਮ ਕੈ ਸਾਥ ਨ ਜਾਏ।
ਐਸਾ ਨਾਮ ਨਿਰੰਜਣ ਹੋਏ।
ਜੇ ਕੋ ਮਨ ਜਾਣੈ ਮਨ ਕੋਏ।
ਮੰਨੈ ਮਾਰਗ ਠਾਕ ਨ ਪਾਏ।
ਮੰਨੈ ਪਰਸਿਓ ਪ੍ਰਗਟ ਜਾਏ।
ਮੰਨੈ ਮਗ ਨ ਚੱਲੈ ਪੰਥ।
ਮੰਨੈ ਧਰਮ ਸੇਤੀ ਸਲਵੰਤ।
ਐਸਾ ਨਾਮ ਨਿਰੰਜਣ ਹੋਏ।
ਜੇ ਕੋ ਮਨ ਜਾਣੈ ਮਨ ਕੋਏ।
ਮੰਨੈ ਪਾਵੈ ਮੋਖ ਦੁਆਰ।
ਮੰਨੈ ਪਰਵਾਰੈ ਸਾਧਾਰ।
ਮੰਨੈ ਤਰੈ ਤਾਰੇ ਗੁਰ ਸਿੱਖ।
ਮੰਨੈ ਨਾਨਕ ਭਲੇ ਨਾ ਭਿਖ।
ਐਸਾ ਨਾਮ ਨਿਰੰਜਣ ਹੋਏ।
ਜੇ ਕੋ ਮਨ ਜਾਣੈ ਮਨ ਕੋਏ।
ਪੰਚ ਪਰਵਾਣ ਪੰਚ ਪ੍ਰਧਾਨ।
ਪੰਚੇ ਪਾਵੈ ਦਰਗਹਿ ਮਾਨ।
ਪੰਚੇ ਸੋਹੈ ਦਰ ਰਾਜਾਨ।
ਪੰਚਾ ਕਾ ਗੁਰ ਏਕ ਧਿਆਨ।
ਜੇ ਕੋ ਕਹੈ ਕਰੈ ਵਿਚਾਰ।
ਕਰਤੇ ਕੈ ਕਰਨੈ ਨਾਹੀ ਸੁਮਾਰ।
ਭਉ ਧਰਮ ਦਇਆ ਕਾ ਪੂਤ।
ਸੰਤੋਖ ਥਾਪ ਰਖਿਆ ਬਿਨ ਸੂਤ।
ਜੇ ਕੋ ਬੁਝੈ ਹੋਵੇ ਸਚਿਆਰ।
ਤਵਲੇ ਉੱਪਰ ਕੇਤਾ ਭਾਰ।
ਉੱਪਰ ਕੇਤਾ ਭਾਰ।
ਕੀ ਹੋਰ ਭਰੈ ਹੋਰ ਹੋਰ।
ਤਿਸਤੇ ਭਾਰ ਤਲੈ ਕਵਣ ਜੋਰ।
ਤਿਸ ਤੇ ਭਾਰ ਤਲੈ ਕਵਣ ਜੋਰ।
ਜਾਤ ਰੰਗਾ ਕੇ ਨਾਵ।
ਸਭਨਾ ਲਿਖਿਆ ਬੁੜੀ ਕਲਾਮ।
ਖਾਲੀ
ਲਿਖਿਆ ਕੇਤਾ ਹੋਏ।
ਕੇਤਾ ਦਾਨ ਸੁਆਲਿਓ ਰੂਪ।
ਕੇਤੀ ਦਾਤ ਜਾਣੈ ਕੌਣ ਕੂਤ।
ਲੱਖ ਸੌ ਏਕੋ ਸੁਭਾਉ।
ਤਿਸ ਤੇ ਹੋਏ ਲਖ ਦਰਿਆਉ।
ਕੁਦਰਤ ਕਵਣ ਕਹਾ ਵਿਚਾਰ।
ਵਾਰਿਆ ਨ ਜਾਵਾ ਏਕ ਵਾਰ।
ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਜਪ ਸੰਖ ਭਾਉ।
ਸੰਖ ਪੂਜਾ ਸੰਖ ਤਪ ਤਾਉ।
ਸੰਖ ਗ੍ਰੰਥ ਮੁਖ ਵੇਦ ਪਾਠ।
ਸੰਖ ਜੋਗ ਮਨ ਲਹਿ ਉਦਾਸ।
ਕਾ ਗਿਆਨ ਵਿਚਾਰ।
ਅਸੰਖ ਸਤੀ ਅਸੰਖ ਦਾਤਾਰ।
ਮੋਹ ਪਖਸਾਰ।
ਅਸੰਖ ਮੋਹ ਨਿਰਲਾਈ ਤਾਰ।
ਕਵਣ ਕਹਾ ਵਿਚਾਰ।
ਵਾਰਿਆ ਨ ਜਾਵਾ ਏਕ ਵਾਰ।
ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਮੂਰਖ ਅੰਧ ਘੋਰ।
ਅਸੰਖ ਚੋਰ ਹਰਾਮਖੋਰ।
ਕੰਮ ਕਰ ਜਾਹੇ ਜੋਰ।
ਅਸੰਖ ਗਲ ਵੱਢ ਹੱਤਿਆ ਕਮਾਹੇ।
ਪਾਪੀ ਪਾਪ ਕਰ ਜਾਹੇ।
ਕੂੜੈ ਕੂੜੇ ਫਿਰਾਹੇ।
ਮਲੇਛ ਮਲ ਪਖ ਖਾਹੇ।
ਅਸੰਖ ਨਿੰਦਕ ਸਿਰ ਕਰੈ ਭਾਰ।
ਨੀਚ ਕਹੈ ਵਿਚਾਰ।
ਵਾਰਿਆ ਨ ਜਾਵਾ ਏਕ ਵਾਰ।
ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਨਾਵ ਅਸੰਖ ਥਾਵ।
ਅਗੰਮ ਅਗੰਮ ਅਸੰਖ ਲੋਅ।
ਕਹੈ ਸਿਰ ਭਾਰ ਹੋਏ।
ਅਖਰੀ ਨਾਮ ਅਖਰੀ ਸਾਲਾਹ।
ਗਿਆਨ
ਅਖਰੀ ਲਿਖਣ ਬੋਲਣ ਬਾਣ।
ਸਿਰ ਸੰਜੋਗ ਵਖਾਣ।
ਜਿਨੈ ਲਿਖੇ ਤਿਸ ਸਿਰ ਨਾਹੀ।
ਫਰਮਾਏ ਤਿਨੈ ਪਾਹੇ।
ਜੇਤਾ ਕੀਤਾ ਤੇਤਾ ਨਾਉ।
ਬਿਨ ਨਾਵੈ ਨਾਹੀ ਕੋ ਥਾਉ।
ਕੁਦਰਤ ਕਵਣ ਕਹਾ ਵਿਚਾਰ।
ਵਾਰਿਆ ਨ ਜਾਵਾ ਏਕ ਵਾਰ।
ਜੋ ਤੁਧ ਭਾਵੈ ਮਿੱਟੀ ਕੱਪੜ ਹੋਏ।
ਸਾਬੂਣ ਲਈਐ ਉਹ ਧੋਏ।
ਬੇਮਤ ਪਾਪਾਂ ਕੈ ਸੰਗ।
ਹੋਵੈ ਆਵੈ ਤੇ ਰੰਗ।
ਪੁੰਨੀ ਪਾਪੀ ਆਖਣ ਨਾਹੀ।
ਹਰ ਤਨ ਲਿਖ ਲੈ ਜਾਹੁ।
ਆਪੇ ਬੀਜ ਆਪੇ ਹੀ ਖਾਹੁ।
ਸੁਣੀ ਆਪ ਜਾਹੁ।
ਤੀਰਥ ਤਪ ਦਇਆ ਦਤ ਦਾਨ।
ਪਾਵੈ ਤਿਨ ਕਾ ਮਾਨ।
ਸੁਣਿਆ ਮੰਨਿਆ ਮਨ ਕੀਤਾ ਭਾਉ।
ਕਰ ਤੀਰਥ ਮਨ ਨਾਉ।
ਸਭ ਗੁਣ ਤੇਰੇ ਮੈਂ ਨਾਹੀ ਕੋਏ।
ਗੁਣ ਤੇ ਭਗਤ ਨ ਹੋਏ।
ਸਵਾਸ ਤਾਤ ਬਾਣੀ ਬਰਮਾਉ।
ਮਾਨਸ ਦਾ ਮਨ ਚਾਉ।
ਕਵਣ ਸੋ ਵੇਲਾ ਬਖਤ ਕਵਣ।
ਥਿਤ ਕਵਣ ਵਾਰ।
ਕਵਣ ਸੇ ਰੁੱਤੀ ਮਾਹੁ ਕਵਣ।
ਹੋਆ ਆਕਾਰ।
ਵੇਲਾ ਪਾਈਆ ਪੰਡਤੀ।
ਹੋਵੈ ਲੇਖ ਪੁਰਾਣ।
ਵਕਤ ਨ ਪਾਇਓ ਕਾਦੀਆ।
ਲਿਖਣ ਲੇਖ ਪੁਰਾਣ।
ਥਿਤ ਵਾਰ ਨਾ ਜੋਗੀ। ਮਿਟੈ ਅਭਿਮਾਨ।
ਸੋ ਜੋ ਜਾਣੈ ਨੀਚਾ।
ਸੋ ਗਨੀਐ ਸਭ ਤੇ ਉੱਚਾ।
ਸਦਾ ਮਨ ਹੋਏ ਸਗਲ ਜਲੀਨਾ।
ਹਰ ਹਰ ਨਾਮ ਤਿਨ ਘਟ ਘਟ ਚੀਨਾ।
ਆਪਣੇ ਤੇ ਬੁਰਾ ਮਿਟਾਨਾ।
ਪੇਖੈ ਸਗਲ ਸਿਸ਼ਟ ਸਾਜਨਾ।
ਸੁਖ ਦੁਖ ਜਨ ਸਭ ਦ੍ਰਿਸ਼ਟੇਤਾ।
ਨਾਨਕ ਪਾਪ ਪੁੰਨ ਨਹੀਂ ਲੇਪਾ।
ਤਨ ਕੋ ਤਨ ਤੇਰੋ ਨਾਉ।
ਨਿਥਾਵੇ ਕੋ ਨਾਉ ਤੇਰਾ ਥਾਉ।
ਨਿਮਾਣੇ ਕੋ ਪ੍ਰਭ ਤੇਰੋ ਮਾਨ।
ਸਗਲ ਘਟਾ ਕੋ ਦੇਵੋ ਦਾਨ।
ਨਾਨਕ ਰਾਵਣ ਹਾਰ ਸੁਆਮੀ।
ਸਗਲ ਘਟਾ ਕੇ ਅੰਤਰ ਜਾਮੀ।
ਆਪਣੀ ਗਤ ਮਿਤ ਜਾਣਹੁ ਆਪੇ।
ਆਪਨ ਸੰਗ ਆਪ ਪ੍ਰਭ ਰਾਤੇ।
ਤੁਮਰੀ ਉਸਤਤਿ ਤੁਮ ਤੇ ਹੋਏ।
ਨਾਨਕ ਅਵਰ ਨ ਜਾਣ ਸਕੋਏ।
ਸਰਬ ਧਰਮ ਮਹਿ ਸ੍ਰੇਸ਼ਟ ਧਰਮ।
ਹਰ ਕੋ ਨਾਮ ਜਪ ਨਿਰਮਲ ਕਰਮ।
ਸਗਲ ਕਿਰਿਆ ਮਹਿ ਊਤਮ ਕਿਰਿਆ।
ਸਾਧ ਸੰਗ ਦੁਰਮਤਿ ਮਲ ਹਿਰਿਆ।
ਸਗਲ ਉਦਮ ਮਹਿ ਉਦਮ ਭਲਾ।
ਹਰ ਕਾ ਨਾਮ ਜਪੋ ਜੀ ਸਦਾ।
ਸਗਲ ਬਾਣੀ ਮਹਿ ਅੰਮ੍ਰਿਤ ਬਾਣੀ।
ਹਰ ਕੋ ਨਾਮ ਰਸਨ ਬਖਾਨੀ। ਥਾਨ ਤੇ ਉਹ ਉੱਤਮ ਥਾਨ। ਨਾਨਕ ਜਿਹ ਘਟ ਵਸੈ ਹਰਿ ਨਾਮ। ਆਰ ਇਆਨਿਆ ਸੋ ਪ੍ਰਭ ਸਦਾ ਸਮਾਲ। ਕੀਆ ਤਿਸ ਚੀਤ ਰਖ ਨਾਨਕ ਨਿਵਹੀ ਨਾਲ। ਸ਼ਲੋਕ। ਆਰ ਇਆਨਿਆ ਸੋ ਪ੍ਰਭ ਸਦਾ ਸਮਾਲ। ਜਿਨ ਕੀਆ ਤਿਸ ਚੀਤ ਰਖ ਨਾਨਕ ਨਿਵਹੀ ਨਾਲ। ਕਵਣ ਮੂਲ ਤੇ ਕਵਣ ਦਿਸ਼ਟਾਨੀ। ਗਰਭ ਅਗਨ ਮੈਂ ਜਿਨੈ ਉਬਾਰਿਆ। ਭਰ ਜੋਬਨ ਭੋਜਨ ਸੁਖ ਸੂਦ। ਮੁਖ ਪਿਆਉ ਬੈਠ ਕਉ then. ਬਖਸ਼ ਲਿਓ ਤੋ ਨਾਨਕ ਸੀਜੈ। ਸੁਤ ਭਰਾਤ ਮੀਤ ਬਨਤਾ ਸੰਗ ਹਸੈ। ਸੁਖਦਾਈ ਪਵਨ ਪਾਵਕ ਅਮੁੱਲਾ। ਸਗਲ ਸਮਗਰੀ ਸੰਗ ਸਾਥ ਬਸਾ।
ਤਿਸੈ ਤਿਆਗ ਅਵਰ ਸੰਗ ਰਚਨਾ। ਨਾਨਕ ਕਾਢ ਲਿਓ ਪ੍ਰਭ ਆਪੇ। ਤਿਸ ਸਿਉ ਪ੍ਰੀਤ ਨ ਕਰੈ ਗਵਾਰ।
ਸੇਵਾ ਨਾ ਬਿਨ ਪਾਵੈ।
ਤਾ ਸਿਉ ਮੂੜਾ ਮਨ ਨਹੀਂ ਲਾਵੈ।
ਤਾ ਕੋ ਸਤ ਸਦਾ ਹਜੂਰੇ।
ਤਾ ਕਉ ਅੰਧਾ ਜਾਣਤ ਦੂਰੇ।
ਨਾਹੀ ਟਹਿ ਪਾਵੈ ਦਰਹਿ ਸਮਾਨ।
ਤਿਸੈ ਵਿਸਾਰੈ ਮੁਗਧ ਅਜਾਨ।
ਸਦਾ ਭੁੱਲਣਹਾਰ।
ਨਾਨਕ ਰਾਖਨਹਾਰ ਅਪਾਰ।
ਤਿਆਗ ਕਉਡੀ ਸਭ।
ਸੰਗ ਮਚੈ। ਜੋ ਹੋਵਨ ਸੋ ਦੂਰ ਪਰਾਨੈ।
ਤਿਸ ਕਾ ਸਭ ਕਰੈ।
ਸੰਗ ਸਹਾਈ ਤਿਸ ਪਰਹਰੈ।
ਧਾਰੇ ਹੋਏ।
ਗਰਦਬ ਪ੍ਰੀਤ ਭਸਮ ਸੰਗ ਹੋਏ। ਨਾਨਕ ਕਾਢ ਲਿਓ ਪ੍ਰਭ ਦਇਆਲ।
ਅਸੂਚੀ ਮਾਪ ਸਜਾਏ।
ਲੋਕ ਵਿਚਾਰਾ ਕਰੈ ਦਿਨ ਰਾਤ।
ਅੰਤਰ ਮਲ ਮਾਇਆ।
ਸਪਸ ਨਾਹੀ ਕਛ ਕਰੈ ਛਪਾਇਆ।
ਗਿਆਨ ਧਿਆਨ ਇਸ਼ਨਾਨ।
ਅੰਤਰ ਵਿਆਪੈ ਲੋਭ ਸੁਆਨ।
ਆਪ ਪਾਰ ਤਰ ਸੁਆਹਾ।
ਗਲ ਪਾਥਰ ਕੈਸੇ ਤਰੈ ਅਥਾਹ।
ਅੰਤਰ ਵਸੇ ਪ੍ਰਭੂ।
ਨਾਨਕ ਤੇ ਜਨ ਸਹਿਜ ਸਮਾਤ।
ਕੈਸੇ ਮਾਰਗ ਪਾਵੈ।
ਕਰ ਗਹਿ ਲਿਓ ਓੜ ਨਿਭਾਵੈ।
ਆਪ ਵਿਦਾਰਥ ਬੁਝੇ ਡੋਰਾ।
ਨਿਸ ਕਹੀਐ ਤੋ ਸਮਝੈ ਭੋਰਾ।
ਪਦ ਗਾਵੈ ਗੁਰ।
ਯਤਨ ਕਰੈ ਤੋ ਭੀ ਸੁਰ ਭੰਗ।
ਪਿੰਗਲ ਪਰਬਤ ਪਰ ਪਵਨ।
ਨਹੀਂ ਹੋਤ ਊਹਾ ਉਸ ਗਵਨ।
ਹਰ ਕਰੁਣਾ ਮੈਂ ਦੀਨ ਬੇਨਤੀ ਕਰੇ।
ਨਾਨਕ ਤੁਮਰੀ ਕਿਰਪਾ ਤਰੈ।
ਸਹਾਇ ਸੋ ਆਵੈ ਨ ਚੀਤ।
ਜੋ ਬੈਰਾਈ ਤਾ ਸਿਉ ਪ੍ਰੀਤ।
ਕਹਿ ਕਹਿ ਭੀਤਰ ਵਸੈ।
ਅੰਤ ਕੇਲ ਮਾਇਆ ਰੰਗ ਰਸੈ।
ਕਰ ਮਾਨੈ ਮਨ ਹੈ ਪ੍ਰਤੀਤ।
ਕਾਲ ਨਾ ਆਵੈ ਮੂੜੇ ਚੀਤ।
ਕ੍ਰੋਧ ਕਾਮ ਕ੍ਰੋਧ ਮੋਹ।
ਝੂਠ ਵਿਕਾਰ ਮਹਾ ਲੋਭ ਤ੍ਰੋਹ।
ਜੁਗਤ ਬਿਹਾਨੇ ਕਈ ਜਨਮ।
ਨਾਨਕ ਕਾਢ ਲਿਓ ਆਪਣ ਕਰਮ।